ਅੱਜ ਬਹੁਤ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਹੈ ਔਰ ਸਮੁੱਚੇ ਪੰਜਾਬ ਔਰ ਮਾਲਵਾ ਬੈਲਟ ਨੂੰ ਮੈਂ ਇਸ ਗੱਲ ਦੀ ਮੁਬਾਰਕਬਾਦ ਦੇਣੀ ਚਾਹੂੰਗਾ ਔਰ ਉਚੇਚੇ ਤੌਰ ਤੇ ਮੁਬਾਰਕਬਾਦ ਸਾਡੇ sunam ਇਲਾਕੇ ਨੂੰ ਔਰ ਸਮੁੱਚੇ ਪੰਜਾਬ ਦੇ ਵਿੱਚ ਵਸਦੇ ਕੰਬੋਜ ਭਾਈਚਾਰੇ ਦੇ ਮੇਰੇ ਵੀਰਾਂ ਨੂੰ ਕਿ ਜਿਨ੍ਹਾਂ ਦੀ ਲੰਬੇ ਸਮੇਂ ਤੋਂ ਇਹ ਡਿਮਾਂਡ ਸੀ, ਪਟਿਆਲਾ bhawanigarh sunam ਰੋਡ ਹੈ, ਉਹ ਸ਼ਹੀਦ udham singh ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਲੰਬੇ ਸਮੇਂ ਤੋਂ ਮੰਗ ਹੈ ਜਿਹੜੀ ਉਹ ਚੱਲਦੀ ਆ ਰਹੀ ਸੀ। ਪਿਛਲੇ ਦਿਨੀ ਮੈਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕੀਤੀ ਤੇ ਮੈਨੂੰ ਅੱਜ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਸੜਕ ਦਾ bhawanigarh ਤੋਂ sunam, bhikhi ਔਰ kot shameer ਦੀ ਜੋ BSBK ਦੇ ਨਾਮ ਨਾਲ ਇਹ ਸੜਕ ਜਾਣੀ ਜਾਂਦੀ ਸੀਗੀ, ਇਹ ਸੜਕ ਦਾ ਨਾਮ ਸ਼ਹੀਦ udham singh marg ਹੋਏਗਾ। ਉਹ 31 july ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ sunam ਸ਼ਹੀਦ ਨੂੰ ਨਮਨ ਕਰਨ ਦੇ ਲਈ ਆ ਰਹੇ ਨੇ। ਉਸ ਦਿਨ ਇਸ ਰੋਡ ਦਾ ਨਾਮਕਰਨ ਕਰਦੇ ਹੋਏ ਇਹਦਾ ਜਿਹੜਾ ਰਸਮੀ ਤੌਰ ਤੇ ਪੱਥਰ ਹੈ ਜਿਹੜਾ ਉਦਘਾਟਨ ਹੈ ਉਹ ਕੀਤਾ ਜਾਏਗਾ। ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਦਾਸ ਦੀ ਔਰ ਸਾਰੇ ਸਾਥੀਆਂ ਦੀ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਇਹ ਲੰਬੇ ਸਮੇਂ ਤੋਂ ਜੋ ਲਮਕਦੀ ਆ ਰਹੀ ਮੰਗ ਸੀ ਉਹਨੂੰ ਪੂਰਾ ਕੀਤਾ। ਬਹੁਤ ਬਹੁਤ ਧੰਨਵਾਦ। ਇਨਕਲਾਬ ਜ਼ਿੰਦਾਬਾਦ।